ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube ਚੈਨਲ ਇੰਦਰਮੋਹਨ ਕੀਰਤਨ ਟਿਊਟੋਰੀਅਲ ਵਿੱਚ ਸਭ ਤੋਂ ਪਹਿਲਾਂ ਜੀ ਮਾਫੀ ਚਾਹੁੰਨੇ ਹਾਂ ਕਿ ਆਪ ਜੀ ਨੂੰ 19 ਤਰੀਕ ਤੇ 20 ਤਰੀਕ ਦੀ ਵੀਡੀਓ ਨਹੀਂ ਮਿਲੀ ਉਹ ਇਸ ਕਰਕੇ ਜੀ ਅਸੀਂ ਦਰਬਾਰ ਸਾਹਿਬ ਗਏ ਹੋਏ ਸੀਗੇ ਗੁਰਪ੍ਰੋਪ ਕਰਕੇ ਤੇ ਅੱਜ ਅਸੀਂ ਸਿੱਖਾਂਗੇ ਜੀ ਜੱਜੀ ਸਾਹਿਬ ਵਿੱਚੋਂ 12ਵੀਂ ਪੌੜੀ ਤੋਂ ਲੈ ਕੇ 15ਵੀਂ ਪੌੜੀ ਤੱਕ ਦਾ ਕੀਰਤਨ ਆਪਾਂ ਕਰਾਂਗੇ ਜੀ ਇਹ ਪੌੜੀਆਂ ਸਾਨੂੰ ਇਹ ਦੱਸਦੀਆਂ ਹਨ ਕਿ ਜੇਕਰ ਕੋਈ ਵੀ ਮਨੁੱਖ ਸੱਚੀ ਨਿਸ਼ਟਾ ਨਾਲ ਗੁਰੂ ਦੀ ਬਾਣੀ ਨਾਮ ਅਤੇ ਹੁਕਮ ਨੂੰ ਮੰਨ ਲੈਂਦਾ ਹੈ ਉਸ ਦੀ ਅਵਸਥਾ ਕਿੰਨੀ ਕੋਚੀ ਹੋ ਜਾਂਦੀ ਹੈ ਆਓ ਆਪਾਂ ਇੱਕ ਇੱਕ ਪੌੜੀ ਕਰਕੇ ਹੌਲੀ ਹੌਲੀ ਕਰਕੇ ਆਪ ਜੀ ਨੂੰ ਦੱਸਾਂਗੇ ਮੈਂ ਇਸ ਵਿੱਚ ਤਬਲੇ ਦਾ ਪ੍ਰਯੋਗ ਨਹੀਂ ਕਰ ਰਹੀ ਕਿਉਂਕਿ ਆਪ ਜੀ ਨੂੰ ਹੌਲੀ ਹੌਲੀ ਕਰਕੇ ਸਿਖਾਉਣਾ ਹੈ ਜੀ ਪਹਿਲਾ ਇੱਕ ਪੌੜੀ ਸਥਾਈ ਤੇ ਪੂਰਾ ਅੰਤਰਾ ਮੈਂ ਤੁਹਾਨੂੰ ਕਰਕੇ ਵਿਖਾਵਾਂਗੀ ਜੀ ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਕਰਕੇ ਸਿੱਖਾਂਗੇ ਮੈਂ ਇਹ ਸਕੇਲ ਰੱਖਿਆ ਹੈ ਮੇਰੀ ਵੀਰਾਂ ਦਾ ਸਕੇਲ ਹੈ ਇਹ ਜ਼ਿਆਦਾ ਉੱਚੀ ਨਹੀਂ ਜਾਂਦਾ ਸ਼ਬਦ ਇੱਥੋਂ ਤੱਕ ਤਾਂ ਹੋ ਜਾਂਦਾ ਪਤਾ ਇਸ ਕਰਕੇ ਇਥੋਂ ਹੀ ਮੇਰੀ ਪੈਣਾ ਵੀ ਪੜ ਸਕਦੀਆਂ ਨੇ ਜੀ ਧਿਆਨ ਨਾਲ ਵੀਡੀਓ ਨੂੰ ਦੇਖਿਓ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਚੈਨਲ ਚਲਾਵੇਂ ਨੇ ਜੀ ਜੋ ਪਹਿਲੀ ਵਾਰੀ ਵੇਖ ਰਹੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਅਤੇ ਜਿਹੜੇ ਪੁਰਾਣੇ ਚੈਨਲ ਨਾਲ ਜੁੜੇ ਹੋਏ ਨੇ ਜੀ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਣ ਜੀ ਤਾਂ ਜੋ ਤੁਹਾਨੂੰ ਕੱਲੀ-ਕੱਲੀ ਗੱਲ ਸਮਝ ਆਵੇ ਜੀ ਨੋਟੇਸ਼ਨ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੇ ਜੀ ਧਿਆਨ ਨਾਲ ਵੀਡੀਓ ਨੂੰ ਵੇਖਿਓ ਇੱਕ ਵਾਰੀ ਆਪ ਜੀ ਨੂੰ ਸਾਰਾ ਗੱਲ ਕਿਸੇ ਨੂੰ ਨਹੀਂ ਆ ਜੀ ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਸਿੱਖਾਂਗੇ ਧਿਆਨ ਨਾਲ ਵੀਡੀਓ ਨੂੰ ਵੇਖਿਓ Oh ਸੁਰਤੇ ਹੋਵੇ ਮਨ ਬੁਧ ਮਨ ਨੇ ਸਗਲ ਪਵਣ ਕੀ ਸੁਦੇ ਮਨ ਨੇ ਸਗਲ ਪਵਣ ਕੀ ਸੁਦੇ ਇਹਦੇ ਦੋ ਲਾਈਨ ਕਰ ਲਈ ਮਨ ਨੇ ਮੁਚੂ ਤਾ ਨਾ ਖਾਏ ਮਨ ਨੇ ਜਮ ਕੇ ਸਾਥ ਨਾ ਜਾਏ ਮਨ ਨੇ ਮੁਚੂ ਤਾ ਨਾ ਖਾਏ ਮਨ ਨੇ ਜਮ ਕੇ ਸਾਥ ਨਾ ਜਾਏ ਇਸ ਵਕ ਜੀ ਕੋ ਮਨ ਜਾੜੇ ਹੌਲੀ ਹੌਲੀ ਸਿੱਖਦੇ ਹਾਂ ਚਾਰੋਂ ਹੀ ਪੌੜੀਆਂ ਦੀ ਸਬਜੀ ਨੂੰ ਕਰਕੇ ਦਿਖਾਵਾਂਗੇ ਦੇਖੋ ਧਿਆਨ ਨਾਲ ਐਸਾ ਨਾਮੇ ਨਿਰੰਜੇ ਜੈਨੇ ਹੋ ਵੀ ਇਥੋਂ ਇੱਕ ਵਾਰੀ ਕਰਕੇ ਫਿਰ ਕ੍ਰੋਸਿੰਗ ਹੋਏਗੀ ਦੇਖੋ ਧਿਆਨ ਨਾਲ ਐਸਾ ਨਾਮੇ ਨਿਰੰਜੇ ਜੈਨੇ ਹੋ I'm <laughs> ਕ੍ਰਾਸਿੰਗ ਜੇ ਕੋ ਮਨੇ ਜੋੜੇ ਮਨੇ ਕੋ ਦੁਆਰਾ ਦੇਖੋ ਜੇ ਕੋ ਰੀ ਰ ਗ ਗ ਰਿ ਸ ਰਿ ਗਾ ਕੁੰਮਲ ਇਥੇ ਨੀ ਕੁੰਮਲ ਹੋਏਗਾ ਦੇਖੋ ਰੇ ਰ ਗ ਗ ਰਿ ਸ ਰਿ ਸਾਨੀ ਸਾ ਸਾ ਸਾਰੀ ਸਾ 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 ਸੈਕਿੰਡ ਲਾਈਨ ਹੈ ਦੇਖੋ ਰੇ ਈ ਕਾ ਕਹ ਰੇ ਸਾ ਤੇਰੀ ਸਾਨੀ ਸਾ ਸਾ ਸਾਨੀ ਰੇ ਤੇ ਈ ਕਾ ਕਹ ਰੇ ਸਾ ਤੇਰੀ ਸਾਨੀ ਨੀ ਸਾ ਗਾ ਰੇ ਸਾ ਸਾ

पैडा दे स्केल तो ये खाली बणदा ये रे बणदा है सारे रे इत्तो देखो सारे ये रे बणदा है ये वीरा दे स्केल तो समझा रही हूं आपको धा पा ग म धा पा ग म धा पा म म म ग म म म रे ग म म के बाद अंतरा देखो गा सा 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 की गत कहीं न जाए जे को कहे पीछे प लाइन इसी इसी टोन से चल जाएंगे देखो गारी सारी सानी सा सा गारी सारी सानी सा सा दो लाइन इतनी फिर दो लाइन अगली मन्ने की गत कहीं न जाए जी को के पीछे पछताए आगे देखो कागज कलम न लिखने हारे गागदिकले मना लेखणी हारे सारे काम मम करे सारे काम मम करे गाग सारे काम मम कागद कलम ना लेखन हार मने का बह करने विचार फिर ही जे को मने जाने मने को जे को मने जाने मने

ਚਾਹ ਮਨ ਨੇ ਮਾ ਕਿ ਨਚਲੇ ਪੰਥੀ ਮਨ ਨੇ ਪਰੰਬਿ ਸਿੱਧੀ ਸਨ ਪੰਥੀ ਜੇ ਕੋ ਮਨ ਨਹੀਂ ਜਾਣੇ ਮਨ ਨਹੀਂ ਕੋਏ ਜੇ ਕੋ ਮਨ ਨਹੀਂ ਜਾਣੇ ਮਨ ਨਹੀਂ ਕੋਏ ਠੀਕ ਹੈ ਜੀ ਐਸਾ ਨਾ ਮਨੀ ਦੁਆ ਮਨੇ ਪਰਿਵਾਰ ਐ ਸਾਧ ਮੰਨਤ ਰੇ ਤਰੇ ਗੁਰ ਸਿੱਖੀ ਮੰਨੈ ਨਾਨਕ ਕਹੈ ਨਾ ਪੇਕੇ ਜੇ ਕੋ ਮੰਨ ਜੋੜੇ ਮਨਨੇ ਕੋ ਦਾਪ ਜੀ ਨੇ ਸਾਰਾ ਹੀ ਚਾਰੀ ਪੌੜੀਆਂ ਸੰਪੂਰਨ ਕਰ ਲੈਣੀ ਹੈ ਜੀ। ਬਾਕੀ ਕਿਸੇ ਨੇ ਵੀ ਨੋਟੇਸ਼ਨ ਨਾਲ ਜ ਬਹੁਤ ਹੀ ਬਰੀਕੀ ਨਾਲ ਕੀਰਤਨ ਦੀ ਸਿਖਲਾਈ ਲੈਣੀ ਹੋਵੇ ਜੀ। ਆਪ ਜੀ ਆਨਲਾਈਨ ਕਲਾਸਿਸ ਜੁਆਇਨ ਕਰ ਸਕਦੇ ਹੋ। ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਹੈ ਜੀ। ਥੰਬਨੇਲ ਵਿੱਚ ਵੀ ਮੇਰਾ ਨੰਬਰ ਹੁੰਦਾ ਹੈ ਜੀ। ਆਪ ਜੀ ਸੰਪਰਕ ਕਰ ਸਕਦੇ ਹੋ। ਬਾਕੀ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਜੀ ਲਾਈਕ ਕਰਿਓ ਵਾਦ ਤੋਂ ਵਾਦ ਆਪਣੇ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਕਰ ਦਿਓ ਜੀ ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ ਮਿਲਦੇ ਆਪ ਜੀ ਨੂੰ ਨੈਕਸਟ ਲੈਸਨ ਵਿੱਚ ਭੁੱਲਾ ਚੁਕਾਂ ਦੇਖੀ ਮਾ ਬਖਸ਼ਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ